ਤੋ ਆਹ ਦੇਖੋ ਪਹਾੜ, ਐਡਾ ਪਹਾੜ ਕੱਟ ਕੇ ਇਹਦੇ ਤੇ ਜਾਲੀ ਲਾਈ ਵੀ ਆ। ਅਸੀਂ ਟਨਲ ਕ੍ਰਾਸ ਕਰਨ ਲੱਗੇ ਆ। ਇਧਰੋਂ ਪਿੱਛੋਂ ਅਸੀਂ ਪੈਦਲ ਪੈਦਲ ਹੀ ਆਏ ਆ, ਸਾਈਕਲ ਤਾਂ ਚੱਲਦਾ ਨਹੀਂ ਜਿਵੇਂ ਤੁਹਾਨੂੰ ਪਤਾ। ਅੱਜ ਹਵਾ ਹੀ ਬਹੁਤ ਤੇਜ਼ ਚੱਲ ਰਹੀ ਆ। ਟਨਲ 'ਚ ਅਸੀਂ ਜਾਣ ਲੱਗੇ ਆ। ਆਹ ਟਨਲ ਕ੍ਰਾਸ ਕਰਕੇ ਗੱਡੀਆਂ ਵੀ ਬਹੁਤ ਮੁਸ਼ਕਲ ਨਾਲ ਚੜ੍ਹਦੀਆਂ। ਤੋ ਆਹ ਟਨਲ ਕਰ ਲਈ ਕ੍ਰਾਸ ਅਸੀਂ। ਬਹੁਤ ਲੰਬੀ ਨਵੀਂ ਟਨਲ ਬਣੀ ਆ, ਬਹੁਤ ਹੀ ਨਜ਼ਾਰਾ ਆਇਆ। ਸਾਈਕਲ ਚੱਲਿਆ ਹੀ ਸਵੇਰ ਦਾ ਇੱਥੇ ਆ, ਨਹੀਂ ਤਾਂ ਸਾਈਕਲ ਚਲਾਉਣਾ ਬਹੁਤ ਮੁਸ਼ਕਲ ਸੀ। ਆ ਦੇਖੋ ਟਨਲ ਦੇ ਵਿੱਚ ਜੀ ਗੱਡੀਆਂ ਆ ਰਹੀਆਂ, ਬਹੁਤ ਨਜ਼ਾਰਾ ਦੇਖੋ, ਵਾਕਈ ਇੱਕ ਸਵਰਗ ਆ, ਸੁੰਦਰ ਨਜ਼ਾਰਾ। ਬਾਕੀ ਤੁਹਾਨੂੰ ਫਰੰਟ ਵਿਊ ਦਿਖਾਉਂਦੇ ਆ। ਦੇਖੋ ਫਰੰਟ ਵਿਊ ਆ, ਦੇਖੋ ਆਹ ਟਨਲ ਆ ਗਈ, ਆਹ ਟਨਲ ਆ ਜਿਹਦੇ ਵਿੱਚ ਅਸੀਂ ਕ੍ਰਾਸ ਕਰਕੇ ਆਏ ਆ। ਬਹੁਤ ਜ਼ਿਆਦਾ ਲੰਬੀ ਟਨਲ ਆ, ਨਵੀਂ ਬਣੀ ਆ ਹੁਣ। ਇਹ ਬਿਲਾਸਪੁਰ ਦੇ ਨਜ਼ਦੀਕ ਨਿਕਲ, ਬਿਲਾਸਪੁਰ ਕੱਟ ਹੀ ਦਿੱਤਾ ਜੀ, ਹੁਣ ਇਹ ਸਿੱਧੀ ਸੁੰਦਰ ਨਗਰ ਜਾਏਗੀ ਰੋਡ ਇਹ। ਬਹੁਤ ਸੁੰਦਰ ਨਜ਼ਾਰਾ ਦੇਖੋ। ਦੋਸਤੋ ਦੇਖੋ ਨਜ਼ਾਰਾ, ਸਾਈਕਲ ਦਾ ਸਫ਼ਰ ਅੱਗੇ ਤੋਂ ਢਲਾਣ ਸ਼ੁਰੂ ਹੋ ਗਈ ਆ। ਅਸੀਂ ਢਲਾਣ ਢਲਾਣ ਤੇ ਹੁਣ ਚੱਲਦੇ ਆ, ਜਿੱਥੋਂ ਤੱਕ ਸਾਨੂੰ ਸਾਈਕਲ ਵਧੀਆ ਵੀ ਨਾ ਚਲਾਉਣਾ ਪਊਗਾ ਉੱਥੋਂ ਤੱਕ ਅਸੀਂ ਵਧੀਆ ਚੱਲਾਂਗੇ। ਦੋਸਤੋ ਦੇਖੋ ਵਿਊ ਕਿੰਨਾ ਸੁੰਦਰ ਆ। ਉਹ ਅੱਗੇ ਫੇਰ ਚੜਾਈ ਆ ਗਈ, ਉੱਥੋਂ ਫੇਰ ਸਾਨੂੰ ਪੈਦਲ ਹੀ ਜਾਣਾ ਪੈਣਾ। ਜਿੱਦਾਂ ਕਿ ਤੁਹਾਨੂੰ ਦਿਖ ਰਿਹਾ ਕੁੱਲੂ 148 ਕਿਲੋਮੀਟਰ। ਤਾਂ ਚਲੋ ਥੋੜੇ ਟਾਈਮ ਲਈ ਤਾਂ ਨਜ਼ਾਰੇ ਲੈ ਲਈਏ, ਉਸ ਤੋਂ ਬਾਅਦ ਤਾਂ ਫਿਰ ਪੈਦਲ ਹੀ ਜਾਣਾ ਪੈਣਾ। ਦੇਖੋ ਦੋਸਤੋ ਵਿਊ, ਆਲ ਇੰਡੀਆ ਟਰੈਵਲ ਕਰਨਾ ਦੋਸਤੋ, ਬਹੁਤ ਹੀ ਨਜ਼ਾਰਾ ਆ ਰਿਹਾ। ਕੋਈ ਦੋਸਤ ਮੇਰੇ ਘਰੇ ਬੈਠੇ ਦੇਖਦੇ ਹੋਣਗੇ ਵਿਊ ਇਹ, ਬਾਕੀ ਬਹੁਤ ਹੀ ਖੂਬਸੂਰਤ ਵਿਊ ਆ। ਇਹ ਰਸਤਾ ਨਵਾਂ ਬਣਿਆ, ਬਿਲਾਸਪੁਰ ਕ੍ਰਾਸ ਹੋ ਜਾਂਦਾ ਇਹ ਰਸਤਾ।
ਹੈਂ? ਤੋ ਆਹ ਦੇਖੋ ਪਹਾੜ, ਐਡਾ ਪਹਾੜ ਕੱਟ ਕੇ ਇਹਦੇ ਤੇ ਜਾਲੀ ਲਾਈ ਵੀ ਆ। ਆਹ ਦੇਖੋ, ਲੈ ਚੱਲਦੇ ਆ ਤੁਹਾਨੂੰ ਹੁਣ ਦੁਬਾਰਾ ਟਨਲ ਦੇ ਵਿੱਚ। ਪਹਾੜਾਂ ਦੀ ਖੂਬਸੂਰਤੀ ਦੇਖੋ, ਦੇਖ ਕਿੰਨਾ ਸੁੰਦਰ ਵਿਊ ਪੁਆਇੰਟ ਬਣਿਆ ਹੋਇਆ। ਦੇਖੋ ਇੱਧਰ ਆ ਸਾਡਾ ਹੈਰੀ ਮਾਡਲ, ਇਹ ਵੀ ਅੱਜ ਧੱਕ ਪਾਈ ਤੁਰਿਆ ਆਉਂਦਾ, ਬਹੁਤ ਖਿੱਚੀ ਵਾਟ ਇਹਨੇ ਵੀ। ਆਹ ਦੇਖੋ ਦੋਸਤੋ, ਦੇਖੋ ਇੱਧਰ ਵਿਊ ਪੁਆਇੰਟ, ਵਾਕਈ ਸਵਰਗ ਆ ਇੱਥੇ। ਦੋਸਤੋ, 5 ਮਿੰਟ ਦੀ ਬ੍ਰੇਕ ਲੈਣ ਤੋਂ ਬਾਅਦ ਹੁਣ ਅਸੀਂ ਅੱਗੇ ਚੱਲਾਂਗੇ। ਤੇ ਜਿਹੜਾ ਸਾਹਮਣੇ ਤੁਹਾਨੂੰ ਆਹ ਦਿਖਦਾ ਪਹਾੜਾਂ ਵਿੱਚ ਦੀ ਉਹ ਨਿੱਕਾ ਜਿਹਾ ਰੋਡ ਦਿਖਦਾ ਨਾ ਦੂਰੋਂ, ਉਹ ਰੋਡ ਹੁਣ ਅਸੀਂ ਚੜ੍ਹਾਈ ਚੜ੍ਹਨੀ ਆ ਤੇ ਫਿਰ ਚੱਲਦੇ ਆ ਅੱਗੇ। ਦੋਸਤੋ, ਇਹ ਟਨਲ ਨੰਬਰ 2 ਆ। ਜਦੋਂ ਆਪਾਂ ਅਨੰਦਪੁਰ ਸਾਹਿਬ ਤੋਂ ਬਿਲਾਸਪੁਰ ਜਾਂਦੇ ਸੀਗੇ ਪਹਿਲਾਂ, ਤੇ ਰਸਤੇ ਦੇ ਵਿੱਚ ਚੜ੍ਹਾਈਆਂ ਬਹੁਤ ਆਉਂਦੀਆਂ ਸੀ, ਪਰੇ ਦੀ ਰਸਤਾ, ਪਰ ਇਹ ਸ਼ਾਰਟਕਟ ਰਸਤਾ ਕਰਤਾ। 18 ਤੋਂ 17, 17 ਤੋਂ 18 ਕਿਲੋਮੀਟਰ ਦੇ ਕਰੀਬ ਆ, ਜੋ ਆਪਾਂ ਨੂੰ ਬਿਲਾਸਪੁਰ ਨਹੀਂ ਜਾਣਾ ਪੈਂਦਾ ਤੇ ਸਾਈਡ ਤੇ ਹੀ ਨਿਕਲ ਜਾਂਦਾ। ਬਿਲਾਸਪੁਰ ਬਹੁਤ ਸਾਈਡ ਤੇ ਰਹਿ ਜਾਂਦਾ ਇੱਥੋਂ। ਨਾ ਦੇਖੋ ਦੋਸਤੋ, ਸਾਹਮਣੇ ਆ ਗਈ ਇੱਕ ਹੋਰ ਟਨਲ। ਹੁਣ ਤਾਂ ਬਹੁਤ ਹੀ ਸ਼ਾਰਟਕਟ ਰਸਤੇ ਕੱਢਤੇ ਇੱਧਰ ਮਨਾਲੀ ਨੂੰ। ਮੇਨ ਮਨਾਲੀ ਰੋਡ ਆ ਅਨੰਦਪੁਰ ਸਾਹਿਬ ਤੋਂ ਚੰਡੀਗੜ੍ਹ ਵਾਲਾ ਮੇਨ ਰੋਡ ਵੀ ਹੈ, ਚੰਡੀਗੜ੍ਹ ਟੂ ਮਨਾਲੀ। ਜੇ ਕਿਸੇ ਨੇ ਇਸ ਰਸਤੇ ਆਉਣਾ ਹੋਵੇ ਤਾਂ ਹੁਣ ਇਹ ਟਨਲ ਚਾਲੂ ਆ, ਹੁਣ ਹੀ ਚਾਲੂ ਕੀਤੀ ਆ ਸ਼ਾਇਦ ਥੋੜ੍ਹਾ ਟਾਈਮ ਪਹਿਲਾਂ ਹੀ। ਪਹਿਲਾਂ ਤਾਂ ਹੈ ਨਹੀਂ ਸੀ ਇਹ। ਪਿਛਲੇ ਸਾਲ ਮੈਂ ਆਇਆ ਸੀਗਾ, ਉਹ ਤਾਂ ਬੱਸ 'ਤੇ ਹੀ ਰਾਈਡ ਕੀਤਾ ਸੀਗਾ ਜੂਨ ਮਹੀਨੇ 'ਚ, ਉਸ ਟਾਈਮ ਨਹੀਂ ਸੀ ਇਹ ਟਨਲ ਚੱਲੀ। ਇਹ ਟਨਲ ਹੁਣ ਹੀ ਚੱਲੀ ਆ ਥੋੜ੍ਹਾ ਜਿਹਾ ਟਾਈਮ ਪਹਿਲਾਂ ਹੀ। ਅਸੀਂ ਇੱਥੋਂ ਪਤਾ ਕੀਤਾ, ਹਜੇ ਮੰਨ ਲਓ ਜਨਵਰੀ 'ਚ ਹੀ ਚੱਲੀ ਹੈ ਟਨਲ, ਟਨਲ ਨੰਬਰ 2। ਟਨਲ ਨੰਬਰ 1 ਤਾਂ ਵੀਡੀਓ ਨਹੀਂ ਬਣਾ ਸਕਿਆ ਮੈਂ। ਹਾਂ, ਹੁਣ ਆਹ ਦੇਖੋ ਟਨਲ ਨੰਬਰ 2 'ਚ ਵੀਡੀਓ। ਆਹ ਦੇਖੋ ਦੋਸਤੋ, ਇਹ ਟਨਲ ਬਹੁਤ ਛੋਟੀ ਆ ਉਹਦੇ ਨਾਲੋਂ, ਪਹਿਲਾਂ ਵਾਲੀ ਟਨਲ ਨਾਲੋਂ ਤਾਂ।
ਦੋਸਤੋ, ਇੱਕ ਆਹ ਟਰੱਕ ਨਹੀਂ ਰਸਤਾ ਦਿੰਦੇ, ਨਹੀਂ ਤਾਂ ਬਹੁਤ ਪ੍ਰੋਬਲਮ ਹੁੰਦੀ ਰਸਤਾ। ਆਹ ਦੇਖੋ ਟਰੱਕ। ਲੈ ਪਿੱਛੇ ਇੱਕ ਹੋਰ ਟਰੱਕ ਆ ਗਿਆ। ਅਗਲੇ ਟਰੱਕ ਆਉਣ ਤੋਂ ਪਹਿਲਾਂ ਪਹਿਲਾਂ ਲੰਘ ਚੱਲੀਏ, ਨਹੀਂ ਤਾਂ ਰਸਤਾ ਫੇਰ ਰੋਕ ਲੂਗਾ। ਦੇਖੋ ਦੋਸਤੋ ਵਿਊ, ਤੁਸੀਂ ਲਓ ਵਿਊ ਦੇ ਨਜ਼ਾਰੇ ਤੇ ਮੈਂ ਚਲਾਉਣਾ ਸਾਈਕਲ। ਹਾਂਜੀ ਦੋਸਤੋ, ਟਨਲ ਕਰ ਲਈ ਆ ਕ੍ਰਾਸ ਤੇ ਚੱਲਦੇ ਆ ਇੱਕ ਨਵੇਂ ਸਫ਼ਰ ਤੇ ਤੁਹਾਨੂੰ ਲੈ ਕੇ। ਨਵਾਂ ਤਾਂ ਕੀ, ਸਫ਼ਰ ਤਾਂ ਪੁਰਾਣਾ ਹੀ ਆ ਉਹ, ਨਵੇਂ ਰੂਟ, ਨਵੀਆਂ ਲੋਕੇਸ਼ਨਾਂ ਤੇ ਰਸਤੇ ਦੇ ਵਿੱਚ ਜੋ ਜੋ ਵੀ ਆਉਂਦਾ ਤੇ ਸਭ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤਾਂ ਦੋਸਤੋ, ਅੱਜ ਦੀ ਵੀਡੀਓ ਕਰਦੇ ਇੱਥੇ ਖਤਮ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸਬਸਕ੍ਰਾਈਬ ਤੇ ਕਮੈਂਟ ਕਰਨਾ ਨਾ ਭੁੱਲਿਓ। ਤੁਹਾਡਾ ਆਪਣਾ ਮੋਹਿਤ BBK vlog 1।